ਬਾਬੇ ਦੀ ਦੱਸ ਪਾਈ ਹੈ ਕਰਨਾ ਨੇ।
ਹਾਂ।
ਤੇ ਮੈਂ ਉਹਦੇ ਕੋਲ ਜਾਇਆ।
ਬਸ ਆਹੀ ਚੁਗਲੀ ਕਰਨ ਆਈ ਸੀਗੀ ਉਹ ਬਾਬਿਆਂ ਦੀ।
ਬਸ ਤੂੰ ਤਾਂ ਐ ਕਰਿਆ ਕਰ।
ਬਾਬਿਆਂ ਕੋਲੇ ਕੀ ਰੱਖਿਆ ਹੈ? ਉਹ ਠੱਗ ਨੇ ਉਹਦਾ।
ਮੈਂ ਕਿਹਾ ਤੂੰ ਇਹਨੂੰ ਡਕਾ ਕੇ ਭੇਜ ਦੇਣਾ, ਤੈਨੂੰ ਐ ਪਤਾ ਵੀ ਸਾਡਾ ਇਹਨੇ ਰਾਤ ਕਿੰਨਾ ਜਲੂਸ ਕੱਢੇਗਾ।
ਹਾਂ ਓਏ।
ਹੈ?
ਮੈਂ ਤਾਂ ਯਾਰ ਕੁਛ ਨਹੀਂ ਕਿਹਾ ਰਾਤ।
ਕੁਛ ਕਿਉਂ ਨਹੀਂ ਕਿਹਾ? ਉੱਥੋਂ ਤੇਰੇ ਕੋਲ ਨੂੰ ਡੱਕ ਕੇ ਆਇਆ ਘਰੇ।
ਮੇਰੇ ਕੋਲ ਤਾਂ ਭਾਈ
ਫੇਰ ਤਾਂ ਬਸ ਮੈਂ ਗੰਗਾ ਹੀ ਨਾ।
ਨਹੀਂ, ਉਹ ਤਾਂ ਇਹ ਜਿਹਾ ਬੱਸ ਤੋਂ ਉਹ ਤੁਹਾਡੇ ਕੋਲ ਝਾਕਣਾ ਨਹੀਂ।
ਚੰਗਾ ਭੈਣੇ, ਫਿਰ ਛੇਤੀ ਉਹ ਕਰ ਲਾ।
ਚੰਗਾ ਭੈਣੇ, ਫਿਰ ਮੈਂ ਜਾਂਦੀ ਆ, ਚੰਗਾ।
ਅੜਿਆ ਹਜੇ ਬਾਹਲੀ ਟਾਈਮ ਲੱਗ ਗਿਆ, ਇੰਨਾ ਟਾਈਮ ਹੋ ਗਿਆ। ਫਿਰ ਸਾਡੇ ਵਾਲਾ ਤਾਂ ਤੈਨੂੰ ਪਤਾ ਉਹੀ ਲੜਨ ਲੱਗ ਜਾਂਦਾ ਬਿਨਾਂ ਗੱਲ ਤੋਂ।
ਨਹੀਂ ਕੋਈ ਨਹੀਂ, ਅੱਜ ਕਿਹੜਾ ਤੁਹਾਡੀ ਬੁੜੀ ਹੈਗੀ ਆ, ਕੋਈ ਨਹੀਂ, ਜਾ ਕੇ ਕਰ ਲਈ ਕੰਮ ਹੀ ਕਰ।
ਭੈਣ ਦੇ ਦਾ ਪਤਾ ਨਹੀਂ ਕੀ ਬਣਿਆ ਹੋਊਗਾ ਉਹਦਾ ਕਰਨੈਲ ਸਿੰਘ ਦਾ। ਤੂੰ ਯਾਰ ਕੁੱਲ ਮਿਲਾ ਕੇ ਗੱਲ ਗਲਤ ਹੋ ਗਈ ਰਾਤ, ਬਾਹਲੇ ਫੁੱਲ ਹੋ ਗਏ ਹਨਾ। ਆਪਾਂ ਤਾਂ ਖਰ ਘਰੇ ਕੁਛ ਨਹੀਂ ਕਹਿੰਦੇ, ਆਪਾਂ ਤਾਂ ਗੱਲ ਮੁਕਾਤੀ ਸੀ ਕਰਨੈਲ ਨਾਲ ਵੀ ਆਪਾਂ ਤਾਂ ਇੱਥੇ ਹੀ ਮੂਤਾਂਗੇ ਤੇ ਇੱਥੇ ਹੀ ਫੁੱਲ ਹੋ ਗਏ। ਤੜਕੇ ਨਹਾ ਕੇ ਭੱਜਿਆ ਏ। ਲਈਏ ਵਿੜਕ ਫਿਰ ਵੀ ਜੁੰਡੀ ਦਾ ਯਾਰ ਹੈ, ਹੱਥ ਨਾ ਕਰਾਂਗੇ ਹੀਲਾ ਕੋਈ। ਭੈਣ ਕਰਨੈਲ ਘਰੇ ਹੋਊ ਪਤਾ ਹੀ ਨਾ ਕੰਜਰ ਦਾ, ਉਹਦਾ ਪਿਆ ਫੱਟੜੀਆਂ ਦਾ ਫੇਟ। ਉਹ ਕਿਵੇਂ ਆ ਓਏ, ਉੱਠਿਆ ਨਹੀਂ ਹਲੇ ਓਏ? ਓਏ ਕਿਵੇਂ ਆ ਕੰਜਰ ਦਾ, ਉੱਠਿਆ ਨਹੀਂ ਹਲੇ?
ਉਹ ਉਹ ਕਿਹੜਾ?
ਉਹੀ ਆ ਮੈਂ ਤਾਂ ਗੇਲਾ, ਹੋਰ ਹੁਣ ਕਿਹੜਾ ਹੈਗਾ?
ਕਿਵੇਂ ਆ ਗਿਆ ਲਿਆ?
ਠੀਕ ਹੈ ਕੰਜਰ ਦਾ, ਤੂੰ ਤਾਂ ਨਹਾਤਾ ਵੀ ਨੀ, ਤੇਰੇ ਨੂੰ ਤਾਂ ਮੈਂ ਤਕੜਾ ਓਏ, ਨਹਾ ਨੂੰ ਤਾਂ ਆਇਆ।
ਓਏ ਦੱਸ, ਮੈਨੂੰ ਲੱਗਦਾ ਕੰਮ ਉਲਟ ਹੋ ਗਿਆ ਯਾਰ ਰਾਤ।
ਰਾਤ ਵੱਧ ਹੋ ਗਿਆ ਨਾ।
ਹੋਰ ਯਾਰ।
ਮੈਂ ਤਾਂ ਆਪ ਭੈਣ ਨੇ ਚੰਦੇ ਠੇਕੀ ਗਿਆ, ਵਿੱਚ ਹੀ ਮੁੱਤੀ ਗਿਆ। ਮੈਂ ਤਾਂ ਕੱਪੜੇ ਵੀ ਧੋਣ ਵਾਲੇ ਪਏ ਆ ਹਲੇ ਖੇਤ ਹੀ ਧਰਤੇ।
ਚਾਦਰੇ ਦੇ ਕੰਜਰ ਦਾ ਦਾਗ ਬਾਬਾ ਵੱਡੇ ਵੱਡੇ ਲਾ ਕੇ।
ਐ ਮੈਂ ਤੈਨੂੰ ਆਖਿਆ ਸੀ ਵੀ ਨਾ ਲਾ ਲਾਸਟ ਵਾਲਾ ਨਾ ਲਾ, ਤੂੰ ਤਾਂ ਪੁੱਠੀਆਂ ਗੱਲਾਂ ਕਰਦਾ ਹੈ।
ਮੈਨੂੰ ਉਦੋਂ ਆਇਆ ਸੀ ਮੈਂ ਕੱਚੇ ਆ ਯਾਰ ਗੇਲਿਆ।
ਕੱਚੇ ਐ ਪੱਕ ਗਏ, ਨਾਲੇ ਮੇਰੀ ਲੈ ਪੱਟ ਦੁਖੀ ਜਾਂਦਾ, ਉੱਤੇ ਡਿੱਗ ਪਿਆ, ਮੈਨੂੰ ਤਾਂ ਇਹ ਟਰੱਕ ਟਰੁੱਕ ਚੜ ਗਿਆ।
ਉਹ ਕੰਜਰ ਦਾ ਬਸ ਕਰ, ਰਾਤ ਦਾ ਕੰਮ ਉਲਟ ਹੋ ਗਿਆ ਯਾਰ।
ਹੋਰ ਗਲਤ ਹੋ ਗਿਆ ਨਾ ਕੰਮ।
ਹੋਰ।
ਹੋਰ ਫਿਰ।
ਚਾਹ ਵੀ ਨਹੀਂ ਦਿੱਤੀ ਮੈਨੂੰ।
ਆ ਗਿਆ ਤੂੰ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੂੰ ਚੰਗਾ ਬੰਦਾ ਗਾ।
ਕਿਉਂ ਭਾਈ?
ਹਾਂ, ਤੈਨੂੰ ਸੰਗ ਸ਼ਰਮ ਜੰਮੀ ਨਹੀਂ ਹੈਗੀ, ਇਹਨੂੰ ਤਾਂ ਨਹੀਂ ਹੈਗੀ, ਨਾਲ ਤੈਨੂੰ ਵੀ ਨਹੀਂ ਹੈਗੀ ਸੰਗ ਸ਼ਰਮ।
ਭਾਈ ਮੈਂ ਤਾਂ ਕੁਛ ਨਹੀਂ ਆਖਿਆ, ਮੈਂ ਤਾਂ ਨਾ ਆਇਆ ਕਰੂੰਗਾ ਭਾਈ।
ਕੁਛ ਕੀ ਆਖੇਗਾ ਤੂੰ? ਇਹਨੂੰ ਡਕਾ ਕੇ ਭੇਜ ਦੇਣਾ, ਤੈਨੂੰ ਐ ਪਤਾ ਵੀ ਸਾਡਾ ਇਹਨੇ ਰਾਤ ਕਿੰਨਾ ਜਲੂਸ ਕੱਢੇਗਾ।
ਹਾਂ ਓਏ।
ਹੈ?
ਮੈਂ ਤਾਂ ਯਾਰ ਕੁਛ ਨਹੀਂ ਕਿਹਾ ਰਾਤ।
ਕੁਛ ਕਿਉਂ ਨਹੀਂ ਕਿਹਾ? ਉੱਥੋਂ ਤੇਰੇ ਕੋਲ ਨੂੰ ਡੱਕ ਕੇ ਆਇਆ
ਮੇਰੇ ਕੋਲ ਤਾਂ ਭਾਈ ਆਇਆ ਨਹੀਂ, ਮੇਰੇ ਕੋਲੇ ਕਦੋਂ ਗਿਆ ਭਾਈ ਇਹ?
ਹੋਰ ਕਿਹਦੇ ਕੋਲੇ ਗਿਆ ਸੀ? ਭਾਂਡੇ ਸਾਰੀ ਰਾਤ ਭੰਨੀ ਗਿਆ ਗਾ, ਸਾਨੂੰ ਕੁੱਟਮਾਰ ਕਰੀ ਗਿਆ ਗਾ, ਘਰੋਂ ਕੱਢਤਾ ਸਾਨੂੰ।
ਉਹ ਚਾਨਣਾ ਇਹਨੂੰ ਟਿਕਾ ਲਾ ਓਏ।
ਚਾਰ ਦਿਨ ਹੋ ਗਏ ਸ਼ਰਮ ਦੀ ਸ਼ਰਮ ਨਹੀਂ ਹੈਗੀ, ਚਾਰ ਦਿਨ ਹੋ ਗਏ ਨਹਾਤੇ ਨੂੰ, ਲੀੜੇ ਦੇਖੇ ਇਹਦੇ ਕਿਵੇਂ ਮੁਸਕ ਮਾਰਦੀ ਆ। ਅਗਲਾ ਦੇਖਣ ਵਾਲਾ ਕਹਿੰਦਾ ਖਾਨੇ ਦੇ ਘਰੇ ਕੋਈ ਹੈ ਹੀ ਨਹੀਂ ਲੀੜੇ ਧੋਣ ਵਾਲਾ।
ਉਹ ਤਾਂ ਠੀਕ ਹੈ ਭਾਈ।
ਉਹ ਚਾਨਣਾ ਇਹਨੂੰ ਟਿਕਾ ਲਾ।
ਭਾਈ ਫਿਰ ਮੈਂ ਤਾਂ ਕੁਛ ਨਹੀਂ ਆਖਿਆ।
ਇਹੀ ਕਹਿੰਦਾ ਸੀ, ਕਹਿੰਦਾ ਮੈਂ ਤਾਂ ਗੇਲੇ ਕੋਲੋਂ ਆਇਆਗਾ ਡੱਕਿਆ, ਉੱਥੇ ਸਾਰੇ ਉੱਥੇ ਕਰੀ ਗਏ ਹੋਗੇ ਕੰਜਰਖਾਨਾ ਤੁਸੀਂ, ਇਹ ਘਰੇ ਆ ਕੇ ਕਰੀ ਗਿਆ ਕੰਜਰਖਾਨਾ।
ਦੇਖ ਲਿਆ ਗੇਲਿਆ?
ਨਾ ਤੇਰੇ ਸ਼ਰਮਾ ਨਾ ਇਹਦੇ ਸ਼ਰਮਾਂਗੇ।
ਰਾਤ ਹੀ ਬੇਇੱਜ਼ਤੀ ਮੇਰੀ।
ਦੇਖ ਲਿਆ?
ਰਾਤ
ਇਹਦਾ ਬਾਲਾ ਬੋਲਦੀ ਆ।
ਬੇਇੱਜ਼ਤੀ ਕਾਹਦੀ ਕਰਾਤੀ? ਇਹਨੂੰ ਆਪਦੇ ਨਾਲ ਲੈ ਜਾ, ਉੱਥੇ ਹੀ ਰੱਖਿਆ ਕਰ, ਆਪਦੇ ਖੇਤ ਰੱਖ ਭਾਵੇਂ ਘਰੇ ਰੱਖ।
ਭਾਈ ਮੈਂ ਤਾਂ ਕਿੱਥੇ ਰੱਖਾਂ, ਮੈਂ ਤਾਂ ਆਪ ਕੱਢ।
ਜਾਂ ਹੋਰ ਕਾਹਤੋਂ ਨਾ ਰੱਖਿਆ ਜਦੋਂ ਤੂੰ ਦਾਰੂ
ਇਹਦਾ ਅੱਗ ਦੀ ਨਾਲ
ਉਹ
ਪਿਆਉਂਦਾ?
ਆ,
ਮੈਨੂੰ ਤਾਂ ਆਪ ਨਹੀਂ ਟੁਕੜਾ ਮਿਲਦਾ ਭਾਈ, ਮੈਂ ਇਹਨੂੰ ਕਿੱਥੇ ਦਊਂ ਮੰਨੀਆਂ।
ਤੂੰ ਇਹਦੇ ਉਂਗਲਾਂ ਲਾ ਕੇ ਭੇਜ ਦਾਂਗਾ, ਤੂੰ ਕਹਿਣਾ ਵੀ ਤੇਰੇ ਪੈਸੇ ਉਹਨੇ ਕੱਢੇ ਹੈਗੇ।
ਅੱਗ ਦੀ ਨਾਲ ਆ ਗੇਲਿਆ, ਬਾਲਾ ਬੋਲਦੀ ਆ ਇਹਦਾ ਬਾਲਾ ਬੋਲਦੀ।
ਉਹ ਮੈਂ ਤਾਂ
ਤੈਂ ਮੈਨੂੰ ਕਿੱਥੇ ਦੇਖ ਲਿਆ ਤੇ ਪੈਸੇ ਕੱਢਦੀ ਨੂੰ? ਤੂੰ ਦੇਖਿਆ ਸੀਗਾ ਮੈਨੂੰ ਪੈਸੇ ਕੱਢਦੀ ਨੂੰ?
ਮੈਂ ਕਦੋਂ ਆਖਿਆ ਤੈਨੂੰ ਪੈਸੇ ਓਏ?
ਚੱਲ ਯਾਰ ਚੱਲ। ਮੈਂ ਕਦੋਂ ਕਿਹਾ?
ਹਾਂ, ਇਹ ਰਾਤ ਤੇਰਾ ਹੀ ਨਾਂ ਲੈਂਦਾ ਸੀਗਾ ਵੀ ਗੇਲੇ ਨੇ
ਉਹਦੇ ਆਖੀ ਜਾਂਦੇ
ਮੈਂ
ਆਖਿਆ, ਗੇਲੇ ਨੇ ਆਖਿਆ।
ਆ।
ਕਦੋਂ ਕਿਹਾ ਭਾਈ ਵੀ ਗੇਲੇ ਨੇ ਕਿਹਾ ਗਾ?
ਹਾਂ, ਕਹੀ ਤਾਂ ਜਾਂਦਾ ਸੀਗਾ।
ਭੂਆ।
ਉਹਨੂੰ ਕਦੋਂ ਕਿਹਾ ਮੈਂ?
ਬਸ ਬਸ ਰਹਿਣ ਦੇ, ਤੈਨੂੰ ਸੁਰਤ ਨਹੀਂ ਸੰਭਾਲਣੀ ਰਹਿੰਦੀ ਹੈਗੀ। ਪੀ ਕੇ ਮੂੰਹ ਤੇ ਇੱਥੇ ਬੁੱਕੀ ਜਾਂਦਾ ਰਹਿਣਾ, ਸਾ- ਵਿੱਚ ਹੀ ਮੂਤੀ ਜਾਂਦਾ ਰਹਿਣਾ।
ਚੱਲ ਕੇ ਲਿਆ, ਚੱਲ ਯਾਰ, ਇਹ ਤਾਂ ਬੋਲੀ ਜਾਊਗੀ,
ਚੰਗਾ ਭਾਈ, ਫਿਰ ਮੈਂ ਤਾਂ ਨਾ ਆਇਆ ਕਰੂੰ ਯਾਰ।
ਸਾਡੇ ਘਰੇ ਨਾ ਆਇਆ ਤੇ ਇਹਨੂੰ ਨਾ ਲਿਆ ਜਾਂਦੇ ਨੂੰ, ਸਾਨੂੰ ਨੀ ਲੋੜ ਹੈਗੀ।
ਫੇਰ ਚੱਲੀਏ ਯਾਰ। ਐ ਕਿਵੇਂ ਨਾ ਆਊਗਾ? ਇਹ ਤਾਂ ਆਊਗਾ, ਐਂ ਆਊਗਾ, ਤੁਸੀਂ
ਕਿਵੇਂ ਆਊਗਾ? ਤੂੰ ਆ ਕੇ ਫਿਰ ਆ ਕੇ ਦਿਖਾ ਦੇ ਤੂੰ ਨਾਲੇ।
ਰਾ-
ਐ ਕਿਵੇਂ ਆਊਗਾ?
ਹਟਾ ਕੇ ਦਿਖਾਇਓ।
ਤੇ ਤੈਨੂੰ ਵੀ ਨੀ ਅਸੀਂ ਵੜਨ ਦੇਣਾ ਹੈਗਾ।
ਰਾਤ ਹੀ ਬੇਇੱਜ਼ਤੀ।
ਬਣ ਕਿਉਂ ਨਹੀਂ ਦੇਣਾ?
ਸੁਰਤ ਨਹੀਂ, ਸ਼ਰਮ ਨਹੀਂ ਹੈਗੀ, ਜੱਗ ਤੇ ਫਿਰਦੇ ਰਹਿੰਦੇ ਨੇ।
ਚੱਲ ਯਾਰ, ਗੱਲਾਂ ਉਹ ਭੌਂਕੀ ਜਾਂਦੀ।
ਨੀ ਵੀਰਪਾਲ, ਨੀ ਵੀਰਪਾਲ, ਘਰੇ ਆ?
ਕੌਣ ਆ?
ਨੀ ਕਿਵੇਂ ਆ? ਗਾ- ਸਰ ਬੰਨੀ ਫਿਰਦੀ ਆ?
ਉਹ ਬਿਮਾਰ ਹੋ ਰਿਹਾ ਕਰਨਾ, ਕਿਵੇਂ ਆ?
ਠੀਕ ਆ, ਵਧੀਆ, ਤੂੰ ਦੱਸ।
ਚਾਹ ਬਣਾਉਂਦੀ ਸੀਗੀ ਮੈਂ ਤਾਂ।
ਅੱਛਾ, ਵਧੀਆ ਭੈਣ।
ਹੋਰ ਠੀਕ ਆ? ਵਧੀਆ।
ਹੋਰ ਤੇਰੀ ਤੇਰੀ ਬੇਬੇ ਆਈ ਨਹੀਂ ਸੀ ਅੱਜ?
ਕਿਵੇਂ ਸਾਡੇ ਘਰੇ ਗੇੜਾ ਮਾਰ ਲਿਆ ਅੱਜ? ਆਈ ਨੂੰ ਤਾਂ ਮਰੀ ਹੋਈ ਹੈ ਕਿਧਰੇ।
ਹੋਰ ਮੈਂ ਆਖਿਆ ਜਾਇਆ ਮਾਂ, ਫਿਰ ਉਹ ਕੁੜਕੁੜ ਕਰਦੀ ਆ।
ਆ ਜਾ, ਬਹਿ ਜਾ। ਉਹ ਤਾਂ ਕਰਦੀ ਰਹਿੰਦੀ ਆ, ਤੈਨੂੰ ਪਤਾ ਹੀ ਹੈ, ਕੁੜ ਕੁੜ ਤਾਂ ਉਹਦੀ ਐਂ ਚੱਲਦੀ ਹੈ।
ਹੋਰ ਹੋਰ ਕਿੱਥੇ ਗਈ ਆ ਕਿਤੇ?
ਕੁੜੀ ਕੋਲੇ ਗਈ ਹੈਗੀ।
ਅੱਛਾ, ਆ ਤਾਂ ਹੀ ਦਿਸੀ ਨਹੀਂ।
ਹਾਂ। ਹੋਰ ਘਰੇ ਸਾਰੇ ਠੀਕ ਆ?
ਹਾਂ, ਠੀਕ ਹੈ ਭੈਣੇ, ਵਧੀਆ। ਮੈਂ ਜਾਇਆ ਮਾਂ, ਉਹਦੇ ਹੁੰਦੇ ਤਾਂ ਫਿਰ ਮੈਂ ਆਉਂਦੀ ਨਹੀਂ ਦੇਖ।
ਚੱਲ ਵਧੀਆ ਹੋ ਗਿਆ। ਕਿਉਂ, ਉਹਦੇ ਹੁੰਦੇ ਤੈਨੂੰ ਕਾਹਦਾ ਡਰ ਆ ਜਦੋਂ ਮੈਂ ਤੇਰੇ ਨਾਲ ਵਰਦੀ
ਫਿਰ ਬੋਲਣ ਲੱਗ ਜਾਂਦੀ ਆ, ਫਿਰ ਤੇਰੇ ਨਾਲ ਲੜਦੀ ਆ।
ਲੜੀ ਜਾਣ ਤੇ ਮੇਰੇ ਨਾਲ, ਤੈਨੂੰ ਮੇਰੇ ਨਾਲ ਲੜਨ ਦਾ ਕੀ ਹੈਗਾ?
ਹੋਰ ਥੋੜੇ ਰਾਤ ਕੀ ਹੋਈ ਜਾਂਦਾ ਸੀ, ਬੋਲੀ ਜਾਂਦੇ ਸੀ।
ਰਾਤ ਦਾ ਭੈਣ ਤੈਨੂੰ ਪਤਾ ਹੀ ਹੈ ਸਾਡੇ ਉਹ ਦਾਰੂ ਪੀਣਾ ਮਲੰਗ ਜਿਹੜਾ ਸਾਡੇ ਪੱਲੇ ਪੈ ਰਿਹਾ ਹੈਗਾ।
ਹਾਂ
ਉਹ ਕਸਮਾਨ ਪਾਈ ਰੱਖਦਾ ਗਾ, ਬਾਹਰ ਮਲੰਗਾਂ ਨਾਲ ਪੀਂਦਾ ਗਾ ਦਾਰੂ ਬੈਠ ਬੈਠ ਕੇ ਉੱਥੇ ਹੈਂ, ਫਿਰ ਘਰੇ ਆ ਕੇ ਸਾਡੇ ਨਾਲ ਕਰਦਾ ਕਲੇਸ਼, ਕੁੱਟਮਾਰ ਕਰਦਾ ਗਾ।
ਹਾਂ ਤੇ ਕਲੇਸ਼ ਤਾਂ ਨਾ ਕਰੇ, ਚੱਲ ਪੀ ਵੀ ਪੈ ਜੇ।
ਪੈਂਦਾ ਤਾਂ ਨਹੀਂ ਹੈਗਾ। ਉਹ ਇੱਕ ਬੁੜੀ ਹੈ ਸਾਡੀ ਕੰਜਰੀ ਉਂਗਲਾਂ ਲਾਉਣ ਨੂੰ। ਇੱਕ ਰਹਿੰਦੇ ਖੂਹਦੇ ਉੱਤੇ ਖੇਤ ਹੈਗੇ ਨੇ ਮਲੰਗ ਸਾਡੇ ਇਕੱਠੇ ਹੋਏ, ਸਾਡੇ ਖੇਤ ਨਾਲ ਖੇਤ ਲੱਗਦਾ ਗੇਲਾ ਹੈਗਾ ਜਿਹੜਾ ਭੈਣ ਦਾ ਖਸਮ, ਉਹ ਪਿਆਉਂਦਾ ਗਾ ਦਾਰੂ ਉੱਥੇ ਹੈਂ।
ਲੈ, ਹਾਂ,
ਤੇ ਫਿਰ ਹੁਣ ਅਸੀਂ ਕੀ ਕਰੀਏ? ਉਹ ਜਿਹੜਾ ਸਾਡਾ ਮੁੱਗਾ ਗਾ ਉਹ ਉਹ ਨਾ ਤਾਂ ਮੇਰੀ ਸੁਣਦਾ ਗਾ, ਨਾ ਮੇਰੇ ਮਗਰ ਲੱਗਦਾ ਗਾ। ਹੂੰ ਤੇ ਜੇ ਮੈਂ ਕਹਿੰਦੀ ਹਾਂ ਤਾਂ ਮੈਨੂੰ ਉਹ ਕੁੱਟਣ ਪੈਂਦੇ ਨੇਗੇ।
ਨਹੀਂ ਭੈਣੇ, ਫਿਰ ਦਾਰੂ ਤਾਂ ਮਾੜੀ ਮਾੜੀ ਆ, ਚੱਲ ਹੱਥ ਨੇ ਪੀ ਲੈ, ਘਰੇ ਕਲੇਸ਼ ਤਾਂ ਨਾ ਪਾਵੇ।
ਚਾਰ ਵਜੇ ਆ ਜਾਂਦਾ ਪ੍ਰਾਹੁਣਾ ਬਣ ਕੇ ਡੱਕ ਕੇ, ਤੇ ਆ ਕੇ ਪੁੱਠਾ ਸਿੱਧਾ ਬੋਲੂ, ਭਾਂਡੇ ਭੰਨਣ ਲੱਗ ਜਾਂਦਾ ਗਾ, ਕਿਤੇ ਪੈਸੇ ਸਰਲਾ ਦਿੰਦਾ ਮੇਰੇ, ਕਿਤੇ ਕੁਛ ਲਾਉਂਦਾ ਗਾ। ਤੇ ਜੇ ਮੈਂ ਉਹਨੂੰ ਕਹਿੰਦੀ ਹਾਂ ਮੁੱਗ ਨੂੰ ਸਾਡੇ ਵਾਲੇ ਨੂੰ, ਉਹ ਮੈਨੂੰ ਕਹਿੰਦਾ ਤੂੰ ਚੁੱਪ ਕਰ ਜਾ। ਹੁਣ ਮੈਂ ਦੱਸ ਦੇ ਕਿੱਧਰ ਜਾਵਾਂ? ਮੈਂ ਤਾਂ ਕੋਈ ਰਾਹ ਵੀ ਨਹੀਂ ਖਾਂਦਾ ਹੈਗਾ।
ਪੈਸੇ ਪੈਸੇ ਤਾਂ ਕੀ ਪਤਾ ਕਿਤੇ ਉਹ ਕਿਸੇ ਨੂੰ ਦੇ ਵੀ ਦਿੱਤੇ ਹੋਣਗੇ।
ਕੀ ਪਤਾ ਉਹ ਜਿਹੜਾ ਗੇਲਾ ਗੁਲਾ ਉਹ ਲਾਉਂਦਾ ਉਂਗਲਾਂ। ਉਹਨੇ ਮੈਨੂੰ ਦੇਖਿਆ ਸੀ ਪਰਸੋਂ ਆਉਂਦੀ ਨੂੰ, ਕੱਪੜੇ ਲੈ ਕੇ ਆਈ ਜਾਂਦੀ ਸੀਗੀ, ਅਜੇ ਕੱਪੜੇ ਲਈ ਜਾਂਦੀ ਸੀ ਸੋਡੇ ਵਾਲੀ ਤਾਂ ਕਿ ਸੂਟ ਲੈ ਕੇ ਆਈ ਆ। ਉਹ ਰਾਤ ਆਪਣੀ ਮਾਂ ਨੂੰ ਕਹੀ ਜਾਂਦਾ ਸੀਗਾ।
ਕਹਿੰਦਾ ਉਹ ਲੈ ਗਈ।
ਹਾਂ, ਉਹ ਕਹਿੰਦਾ ਕਿ ਪੈਸੇ ਮੇਰੇ ਇਹਨੇ ਚੱਕੇ ਨੇ ਪੰਜ ਹਜ਼ਾਰ ਰੁਪਇਆ।
ਉਹ ਕਿਹੜਾ ਦੇਖਿਆ ਪਰ ਫਿਰ ਡੱਕਦਾ ਤੈਨੂੰ ਕੋਈ।
ਹੈਂ, ਤੇ ਇਹ ਸਾਡੀ ਬੁੜੀ ਹੈਗੀ ਕੰਜਰੀ, ਝੋਲਾ ਭਰ ਕੇ ਅੱਜ ਬਾਗੀ ਕੁੜੀਆਂ ਕੋਲੇ, ਇੰਨੇ ਨੇ ਲੀੜੇ ਲਿਆ ਲਿਆ ਅੰਦਰ ਧਰ ਦਿੰਦੀ ਹੈਗੀ, ਤੇ ਮੁੜ ਕੇ ਕੁੜੀਆਂ ਕੋਲੇ ਅੱਜ ਸੰਧਾਰਾ ਲੈ ਕੇ ਗਈ ਹੈਗੀ। ਚਾਲੀ ਚਾਲੀ ਸਾਲ ਦੀਆਂ ਵਿਆਹੀਆਂ ਨੇ ਕੁੜੀਆਂ ਨਾ, ਉਹ ਕੱਚੀਆਂ ਨਹੀਂ ਖੀਰੀਆਂ ਵੀ ਉਹਨਾਂ ਨੂੰ ਹੁਣ ਸੁਧਾਰੇ ਚਾਹੀਦੇ ਬੁੜੀਆਂ ਹੋਈਆਂ ਨੂੰ।
ਕੋਈ ਨਹੀਂ, ਘਰ ਦੀਆਂ ਧੀਆਂ ਨੇ, ਕੋਈ ਨੀ। ਚੱਲ
ਧੀਆਂ ਨੇ ਫਿਰ ਇਹਨਾਂ ਨੂੰ ਵੀ ਧੀਆਂ ਮਾਂ ਆਪਾਂ ਨੂੰ ਤਾਂ ਧੀਆਂ ਨਹੀਂ ਸਮਝਦੀ, ਮੈਂ ਤਾਂ ਧੀ ਨਹੀਂ ਸਮਝਦੀ ਹੈਗੀ, ਮੈਂ ਤਾਂ ਪੁੱਠਾ ਸਿੱਧਾ ਬੋਲਦੀ ਆ। ਰਾਤ ਜੇ ਉਹਦੇ ਦੋ ਲੱਪੜ ਮੁੱਕਰੇ ਸਾਡੇ ਨੇ ਮਾਰੇ ਤਾਂ ਮੈਨੂੰ ਕਹਿਣ ਲੱਗੀ ਤੂੰ ਤਾਂ ਮਰਵਾਵੇਂਗੀ, ਇਹਦੀਆਂ ਲੱਤਾਂ ਕਰਵਾਵੇਂਗੀ। ਹੈਂ, ਮੈਂ ਕਿੱਧਰ ਜਾਵਾਂ ਫਿਰ?
ਹਾਂ।
ਹੈਂ, ਤੈਨੂੰ ਮੈਂ ਦੱਸਦੀ ਆ, ਤੈਨੂੰ ਕਿਸੇ ਬਾਬੇ ਕੋਲੇ ਲੈ ਕੇ ਜਾਂਦੀ ਆ।
ਇਹ ਕਿਹੜੇ ਬਾਬੇ ਕੋਲ ਲਿਜਾਏਂਗਾ ਤੂੰ?
ਇਹ ਹੈਗਾ ਨੀ ਬਾਬਾ ਬਾਬਾ ਭੱਕੜ ਦਾ, ਉਹਦੇ ਕੋਲੇ ਲੈ ਆ ਚਾਹ ਵਾਲੀ ਆ।
ਕਿੱਥੇ ਆ ਉਹ, ਕਿੱਥੇ ਆ? ਪਹਿਲਾਂ ਵਾਲੀ ਫਿਰ ਮੇਰੇ ਕੋਲ ਪੈਸੇ ਤਾਂ ਹੈ ਨਹੀਂ ਜਿਹੜੇ।
ਹਾਂ। ਕੋਈ ਨੀ, ਤੂੰ ਚੱਲ ਤੇ ਬਾਬਾ ਤਾਂ ਇੰਨਾ ਵਧੀਆ ਤੇ ਇਹ ਤਾਂ ਹੁਣ ਤੇਰੇ ਨਾਲ ਬੋਲਦਾ, ਲੜਾਈ ਝਗੜਾ ਕਰਦਾ ਤੇ ਉਹਦਾ ਬਾਬਾ ਇੱਕ ਕੁੜੀ ਦੇਊਗਾ ਤਾਂ ਗੂੰਗੇ ਬੋਲਣ ਲੱਗ ਜਾਂਦੇ।
ਹੂੰ। ਨਹੀਂ ਭੁੰਨਣਾ ਸਾਡੇ ਤਾਂ ਜ਼ਮੀਨ ਹੀ ਨਾ ਕਰਾ ਦੇ, ਹੋਰ ਤਾਂ ਅਸੀਂ ਕੀ ਕਰਾਉਣਾਗਾ। ਸਾਡੇ ਤਾਂ ਜ਼ਮੀਨ ਇੱਕ ਵਾਰੀ ਕਰਵਾ ਦੇ ਜੇ, ਉਦੋਂ ਬਾਅਦ ਫਿਰ ਦੇਖੀ ਜਾਊਗੀ।
ਨਹੀਂ, ਤੂੰ ਰੋਟੀ ਰੂਟੀ ਤਾਂ ਤੇਥੋਂ ਫੜਦਾ ਹੋਊਗਾ।
ਨਹੀਂ ਰੋਟੀਆਂ ਤਾਂ ਬਥੇਰੀਆਂ ਝੁਲਸਦਾ ਗਾ, ਤੜਕੇ ਤੜਕੇ ਉੱਠ ਕੇ ਪਹਿਲਾਂ ਚਾਹ ਮੰਗਦਾ ਗਾ, ਫਿਰ ਰੋਟੀ ਮੰਗਦਾ, ਖੇਤ ਵੀ ਲੈ ਕੇ ਜਾਂਦਾ, ਉਹ ਜਿਹੜੇ ਹੈਗੇ ਨੇ ਸੜੇ ਉਹਨਾਂ ਨੂੰ ਵੀ ਖਵਾਉਂਦਾ ਲਿਜਾ ਕੇ।
ਤੇ ਫਿਰ ਉਹ ਦਾਲ ਨਹੀਂ, ਦਾਲ ਚ ਪਾ ਕੇ ਦੇ ਦੀ ਉਹ ਆ ਤੇਰੇ
ਚੱਲ ਫਿਰ ਅੜਿਆ ਆਪਾਂ ਬਾਹਰ ਚੱਲਾਂਗੇ ਇੱਕ ਅੱਧੇ ਦਿਨ ਚ।
ਨਾ ਭੈਣੇ, ਫਿਰ ਉਹ ਤੋਂ ਬੁੜੀ ਨਹੀਂ ਆ ਜੂਗੀ, ਫਿਰ ਉਹਨੇ ਨਹੀਂ ਆਉਣ ਜਾਣ ਦੇਣਾ।
ਹਾਂ। ਅੱਛਾ, ਅੱਜ ਕਦੋਂ ਕੁ ਚੱਲੀਏ ਫਿਰ?
ਅੱਜ ਹੀ ਚੱਲਾਂਗੇ। ਮੈਨੂੰ ਪਸ਼ੂਆਂ ਨੂੰ ਪਾਣੀ ਪਿਆਇਆ ਹੁਣ ਦਸ ਕੁ ਮਿੰਟ।
ਚੱਲ ਚੰਗਾ ਫਿਰ ਮੈਂ ਵੀ ਮਾੜਾ ਜਿਹਾ ਕੋਈ ਕੰਮ ਧੰਦਾ ਕਰ ਲਾਂ, ਫਿਰ ਆਪਾਂ ਵਗ ਚੱਲਾਂਗੇ।
ਹਾਂ, ਪੱਕਾ ਚੱਲਾਂਗੇ ਹੁਣ।
ਕੋਈ ਨਾ ਵਗ ਚੱਲਾਂਗੇ ਭੈਣੇ ਫਿਰ।
ਹੋਰ ਮੈਂ ਵੀ ਮੈਂ ਨੂੰ
ਜੇ ਤੂੰ ਮੇਰਾ ਆਹ ਹੱਲ ਕਰਾ ਦੇ ਨਾ, ਸਾਡੀ ਬੁੜੀ ਤੇ ਸਾਡਾ ਆਹ ਜਿਹੜਾ ਵੱਡਾ ਗਾ ਇਹ ਮੇਰੇ ਵੱਸ ਦੇ ਹੋ ਜਾਣ, ਫਿਰ ਤਾਂ ਬਸ ਮੈਂ ਗੰਗਾ ਹੀ ਨਹਾ ਲਾਂ।
ਨਹੀਂ, ਉਹ ਤਾਂ ਇਹ ਜਿਹਾ ਬੱਸ ਚ ਹੋਊ, ਤੁਹਾਡੇ ਮੂਹਰੇ ਝਾਕਣਾ ਨਹੀਂ।
ਚੰਗਾ ਭੈਣੇ, ਫਿਰ ਤੂੰ ਛੇਤੀ ਉਹ ਕਰ ਲਾ ਕੰਮ ਆਪਦਾ।
ਹਾਂ, ਚੰਗਾ ਭੈਣੇ, ਫਿਰ ਮੈਂ ਜਾਂਦੀ ਹਾਂ, ਚੰਗਾ।
ਚੰਗਾ ਚੰਗਾ ਭੈਣੇ, ਚੰਗਾ ਭੈਣੇ। ਇਹ ਗੱਲ ਤਾਂ ਕਰਨਾ ਵੈਸੇ ਠੀਕ ਕਹਿੰਦੀ ਸੀ, ਜੇ ਮੇਰੇ ਹਿਸਾਬ ਚ ਆ ਜੇ ਭੁੰਨਣੇ ਦੇ ਇਹਦੇ ਤਾਂ ਲਾਵਾਂ ਪੱਕਾ ਪੈਂਚਰ, ਫਿਰ ਇਹਨੂੰ ਕਰਾਂ ਹਿਸਾਬ ਚ, ਬੁੜੀ ਤਾਂ ਆਪੇ ਮਰ ਮੁਰ ਜੂਗੀ। ਜੇ ਕਿਹੜਾ ਇੱਕ ਵਾਰੀ ਜ਼ਮੀਨ ਨਾ ਕਰਵਾ ਲਈਏ ਨਾ, ਫਿਰ ਤਾਂ ਸਾਰੇ ਕੰਮ ਸਿੱਧੇ ਹੋ ਜਾਣਗੇ। ਚੱਲ ਗਾਲਾਂ ਗੂਲਾਂ ਦਿੰਦਾ ਗਾ, ਗਾਲਾਂ ਤਾਂ ਜਦੋਂ ਕੁੜੀ ਬਾਕੀ ਮਾਸੜ ਕੇ ਆਪੇ ਹਟ ਜੂਗਾ ਦੇਣੋਂ ਹੈਂ। ਤੇ ਮੈਂ ਕਰਨਾ ਨੂੰ ਵੀ ਦਸ ਮਿੰਟਾਂ ਦਾ ਕਹਿਤਾ, ਤੇ ਫਿਰ ਹੁਣ ਮੈਂ ਚੱਲ ਮਾੜਾ ਮੋਟਾ ਕੰਮ ਧੰਦਾ ਕਰ ਲਾਂ, ਨਾਲੇ ਨੇ ਮੁੱਕਾ ਜੂਗਾ। ਤੇ ਮੈਂ ਚਾਹ ਚੂਹ ਬਣਾਉਣੀ ਹੈਗੀ, ਚਾਹ ਚੂਹ ਪੀ ਕੇ ਫਿਰ ਜਾਨੀ ਆ ਭੱਕੜ ਦਾਸ ਕੋਲੇ। ਅੱਜ ਇਹਦਾ ਤਾਂ ਕਰਦੀ ਆ ਕੰਗਾ, ਅੱਜ ਹੁਣ ਨੀ ਇਹਨੂੰ ਮੈਂ ਛੱਡਦੀ ਹੈਗੀ, ਹੁਣ ਤਾਂ ਇਹਨੂੰ ਰਗੜ ਕੇ ਹਟੂਗੀ।
ਨਾ ਤਾਂ ਅੱਜ ਬੇਬੇ ਘਰੇ ਸੀ, ਨਾ ਮੈਂ ਘਰੇ ਸੀ। ਮੈਂ ਖੇਤ ਕੰਨੀ ਕੀ ਟੜ ਗਿਆ, ਮਗਰ ਉਹ ਗਵੰਡਣਾ ਨੂੰ ਸੱਦ ਕੇ ਚੁਗਲੀਆਂ ਕਰਦੀ ਆ। ਕੋਈ ਨਾ, ਆਉਣ ਦੇ ਉਹਨੂੰ।
ਆ ਗਿਆ ਖੇਤੋਂ?
ਹਾਂ, ਆ ਗਿਆ।
ਤੇਰਾ ਹੀ ਨੱਕ ਪਿਆਗਾ।
ਅੱਕਾ ਪਿਆਂਗਾ, ਉਹ ਕਿੰਨਾ ਕਰਨ ਆਈ ਸੀ ਘਰੇ ਆਪਣੇ।
ਫੇਰ ਜੇ ਆ ਗਈ, ਤੁਸੀਂ ਨੀ ਜਾਂਦੇ ਕਿਸੇ ਦੇ?
ਅਸੀਂ ਮੈਂ ਤਾਂ ਜਾਂਦਾ ਫਿਰ ਸਿਖਰ ਤੋਂ ਸਿਖਰ ਦੁਪਹਿਰੇ ਕੌਣ ਆਉਂਦਾ ਹੁੰਦਾ?
ਮਾਂ ਨੀ ਜਾਂਦੀ ਕਿਸੇ ਦੇ?
ਆਥਾਂ ਆਥਾਂ ਤੜਕੇ ਆਥਾਂ ਤੜਕੇ ਹੁੰਦਾ, ਸਿਖਰ ਦੁਪਹਿਰੇ ਕੌਣ ਆਉਂਦਾ ਹੁੰਦਾ ਗਾ?
ਤੇ ਫੇਰ ਕੀ ਹੋ ਗਿਆ ਜੇ ਆ ਗਈ? ਤੂੰ ਚੱਕ ਕੇ ਲੈ ਗਈ ਤੁਹਾਡਾ? ਤੂੰ ਤਾਂ ਸਾਰਾ ਦਿਨ ਆਈ ਰੱਖਿਆ ਕਰ ਮੇਰੇ ਨਾਲ ਲੜਾਈਆਂ, ਕਦੇ ਪਿਆਰ ਨਾਲ ਵੀ ਬੋਲ ਪਿਆ ਕਰ।
ਕਰਿਆ ਕਰ ਲੜਾਈਆਂ, ਚੁਗਲੀਆਂ ਕਰੀ ਜਾਇਆ ਕਰੋ ਸਾਰਾ ਦਿਨ।
ਚੁਗਲੀਆਂ ਕਾਹਦੀਆਂ ਕਰਦੇ? ਉਹ ਤਾਂ ਤੂੰ ਦੋ ਮਿੰਟ ਊਂ ਆਈ ਸੀ ਵਿਚਾਰੀ ਮੇਰੇ ਕੋਲੇ।
ਹਾਂ, ਸਾਰੀ ਪਤਾ ਮੈਨੂੰ।
ਹੋਰ ਤਾਂ ਤਾਂ ਪਤਾ ਹੀ ਹੁੰਦਾਗਾ। ਪਾਣੀ ਲਿਆਉਣੀ ਆ, ਬਹਿ ਜਾ।
ਕੀ ਸਿਖਾ ਕੇ ਗਈ ਹੈ ਤੈਨੂੰ ਉਹ?
ਜਾ ਕੇ ਮੈਨੂੰ ਕੀ ਜਾਣਾ ਸੀ, ਜਾ ਕੇ ਮੈਨੂੰ ਤਾਂ ਕੁਛ ਨੀ ਕਿਹਾ।
ਤੁਹਾਡੇ ਤੁਹਾਡੇ ਕੋਲ ਤਾਂ ਆਹੀ ਲੱਛਣ ਹੁੰਦੇ ਨੇ। ਉਹ ਤਾਂ ਉਹੀ ਆਈ ਸੀ, ਆ ਤਾਂ ਐਂ ਆਈ ਸੀ। ਪਤਾ ਹੀ ਹੈ ਮੈਨੂੰ ਕਿਵੇਂ ਆਈਆਂ ਸੀਗੀਆਂ।
ਬਸ ਐ ਬੁਰੜ ਬੁਰੜ ਕਰਦਾ ਰਿਹਾ ਕਰਤਾ, ਇਹ ਤਾਂ ਮੱਚਿਆ ਪਿਆ ਗਾ। ਲੈ ਫੜ ਪਾਣੀ ਪੀ ਲੈ।
ਬੱਚਾ ਨਾ।
ਹੋਰ ਕੀ ਹੈਗਾ, ਕਦੇ ਹੱਸ ਕੇ ਵੀ ਬੋਲ ਪਿਆ ਕਰ।
ਆਹੀ ਕੁਛ ਰਹਿੰਦਾ ਤੇਰੇ ਕੋਲੇ।
ਹੱਸਣ ਜੋਗਾ ਛੱਡਿਆਗਾ ਤੁਸੀਂ।
ਕਿਉਂ, ਮੈਂ ਕੀ ਕਿਹਾ ਤੈਨੂੰ? ਫਿਰ ਮੈਨੂੰ ਛੱਡ ਦੇ ਜੇ ਮੈਂ ਤੈਨੂੰ ਚੰਗੀ ਨੀ ਲੱਗਦੀ ਹੈਗੀ, ਹੋਰ ਵਿਆਹ ਕਰਾ ਲਾ।
ਕੀ ਖੇਤ ਵਗ ਗਿਆ ਮੈਂ, ਉਹਦੀ ਸੱਦ ਲਈ ਉਹ।
ਫੇਰ ਕੀ ਹੋ ਗਿਆ ਜੇ ਆ ਗਈ? ਤੇਰੀ ਮੰਮੀ ਜਾਂਦੀ ਨੀ ਕਿਸੇ ਕੋਲੇ ਜਾਂ ਤੂੰ ਨੀ ਜਾਂਦਾ?
ਆ ਗਈ।
ਤੇਰਾ ਵੱਡਾ ਭਾਈ ਨੀ ਜਾਂਦਾ? ਸਾਰਾ ਦਿਨ ਉੱਥੇ ਚੁਗਲੀਆਂ ਕਰੀ ਜਾਂਦਾ ਰਹਿੰਦਾ ਖੇਤ ਬੈਠਾ ਉਹ। ਮੈਂ ਤਾਂ ਕਦੇ ਕਿਹਾ ਨੀ ਹੈਗਾ।
ਚੰਗਾ।
ਮੈਂ ਤਾਂ ਤੇਰੇ ਨਾਲ ਕੋਈ ਕੰਮ ਦੀ ਗੱਲ ਕਰਨੀ ਸੀ, ਤੂੰ ਤਾਂ ਆਉਣ ਸਾਰ ਹੀ ਬੁੜਕਣ ਲੱਗ ਜਾਂਦਾ ਗਾ।
ਉਹ ਚੰਗਾ ਪਰੇ ਵਗ ਜਾ, ਮੇਰਾ ਸਿਰ ਦੁਖੀ ਜਾਂਦਾ ਪੈਨਾ ਮੈਂ ਤਾਂ ਯਾਰ ਆਪਦਾ।
ਮੈਂ ਨੀ ਜਾਂਦੀ ਹੈਗੀ, ਮੈਂ ਤਾਂ ਗੱਲ ਕਰਨੀ ਆ ਤੇਰੇ ਨਾਲ ਕੋਈ।
ਹਾਂ
ਮੈਂ ਕਹਿੰਦੀ ਹੈਗੀ ਵੀ ਮੈਨੂੰ ਨਾ ਕੋਈ ਬਾਬੇ ਦੀ ਦੱਸ ਪਾਈ ਹੈ ਕਰਨਾ ਨੇ, ਤੇ ਮੈਂ ਉਹਦੇ ਕੋਲ ਜਾਇਆ।
ਹਾਂ, ਬਸ ਆਹੀ ਚੁਗਲੀ ਕਰਨ ਆਈ ਸੀਗੀ ਉਹ ਬਾਬਿਆਂ ਦੀ।
ਬਸ ਤੂੰ ਤਾਂ ਐਂ ਕਰਿਆ ਕਰ।
ਬਾਬਿਆਂ ਕੋਲੇ ਕੀ ਰੱਖਿਆ ਹੈ? ਆਹ ਠੱਗ ਨੇ, ਉਹਦਾ ਹੁਣ ਲੁੱਟ ਕੇ ਲੈ ਜਾਣਗੇ।
ਕਮਲਿਆ ਕਮਲਿਆ ਮੇਰੀ ਗੱਲ ਸੁਣ ਧਿਆਨ ਨਾਲ।
ਹਾਂ
ਉਹ ਜਿਹੜੇ ਉਹਨੂੰ ਦੋ ਕਿੱਲੇ ਆਉਂਦੇ ਹੈਗੇ, ਆਪਾਂ ਨਾ ਕਰਵਾ ਲਾਂਗੇ।
ਫੇਰ
ਬੁੜੀ ਜੀ ਗਈ ਹੋਈ ਉੱਥੇ, ਐ ਨੀ ਪਤਾ ਤੇਰੀਆਂ ਭੈਣਾਂ ਕੀ ਕੰਨ ਭਰਨਗੀਆਂ ਉਹਦੇ। ਤੂੰ ਤਾਂ ਮੇਰੀ ਗੱਲ ਤਾਂ ਸੁਣਦਾ ਨਹੀਂ ਹੈਗਾ ਕਦੇ।
ਕੀ ਸੁਣਾ ਹੁਣ ਤੇਰੀ ਗੱਲ?
ਕੋਈ ਨਾ, ਇੱਥੇ ਕੁਛ ਨੀ ਹੁੰਦਾ, ਮੈਂ ਜਾ ਆਉਂਦੇ ਬਾਬੇ ਕੋਲ।
ਬਾਬਿਆਂ ਕੋਲੇ ਜੇ ਕੁਛ ਰੱਖੀ ਨੀ ਗਾ, ਲੁੱਟ ਕੇ ਭੱਜ ਜਾਣਗੇ।
ਨਹੀਂ ਭੱਜਦੇ, ਲੁੱਟ ਕੇ ਭੱਜਣ ਨੂੰ ਕੀ, ਲੁੱਟ ਕੇ ਭੱਜ ਜਾਣਗੇ ਉਹ?
ਹੁਣ ਤੂੰ ਦੇਈ ਚੱਲੇਂਗੀ ਪੈਸੇ, ਉਹ ਲਈ ਰੱਖਣਗੇ ਆਪਦੇ ਕੋਲੇ, ਮੁੜ ਕੇ ਭੱਜ ਜਾਂਦੇ ਨੇ।
ਤੇ ਫੇਰ ਕੀ ਹੁੰਦਾ ਗਾ ਪੈਸੇ, ਹੋਰ ਆਪਾਂ ਕਮਾਈ ਕੀ ਕਰਨੀ ਹੈਗੀ ਫਿਰ? ਵਗ ਜਾਣ ਦੇ, ਐਂ ਕਾਹਤੋਂ ਕਰ ਦਾਂਗਾ।
ਕੁਛ ਨੀ ਰੱਖਿਆ ਸਾਧਾਂ ਕੋਲੇ।
ਲੈ ਫੇਰ ਕੀ ਹੁੰਦਾ?
ਮੈਂ ਤੈਨੂੰ ਵਿਆਹ ਕੇ ਲੈ ਆਣਾ, ਨਾਲ ਮੈਂ ਰੋਟੀ ਤੋਂ ਰਹੂੰਗਾ।
ਤੂੰ ਮੈਨੂੰ ਕਾਹਤੋਂ ਭਜਾ ਕੇ ਲੈ ਜਾਣਗੇ? ਮੈਂ ਹੀ ਭੱਜਦੀ ਫਿਰਦੀ ਆਂ ਸਾਧਾਂ ਨਾਲ।
ਕੀ ਪਤਾ ਭੱਜਦੀ ਫਿਰਦੀ ਹੋਵੇਂ, ਤੇ ਤੇਰਾ ਕੀ ਪਤਾ ਹੈਗਾ।
ਮੈਂ ਤਾਂ ਕੋਈ ਨੀ ਭੱਜਦੀ ਹੈਗੀ। ਨਾ, ਮੈਂ ਨੀ ਭੱਜਦੀ, ਕੋਈ ਨਾ ਫਿਰ ਕੀ ਹੁੰਦਾ।
ਉਹ ਚੰਗਾ ਐਸਾ ਖਾਈ ਜਾਂਦੀ ਹੈ ਕਿ ਮੈਂ ਤਾਂ ਪੈਨਾ ਆਪਦਾ ਜਾ ਕੇ ਯਾਰ।
ਬਣ ਗਈ ਤੇ ਚਾਹ ਧਰੀ ਪਈ ਹੈਗੀ, ਤੇ ਇੰਨੇ ਮੈਂ ਮਾੜੀ ਜਿਹਾ ਕਰਨਾ ਸਾਫ ਸਫਾਈ ਰਸੋਈ ਦੀ ਤੇ ਕੰਮ ਜਿਹਾ ਕਰਕੇ ਤੇ ਫਿਰ ਮੈਂ ਜਾਣੀ ਹੈਗੀ ਬਾਬੇ ਕੋਲੇ। ਅੱਜ ਤਾਂ ਸਾਡੇ ਵਾਲੇ ਵੱਡੇ ਦਾ ਕਰਦੀ ਆ ਕੰਘਾ, ਹੋਰ ਤਾਂ ਦੇਖੀ ਜਾਊ ਸਾਰਾ ਕੁਛ। ਕੰਮ ਸਾਰਾ ਰਸੋਈ ਦਾ ਹੋ ਗਿਆ ਤੇ ਮੈਂ ਆਹ ਡੋਲੂ ਟੰਗਣਾ ਦੁੱਧ ਵਾਲਾ ਇੱਥੇ, ਡੋਲੂ ਟੰਗ ਕੇ ਤੇ ਫਿਰ ਮੈਂ ਬਸ ਹੁਣ ਜਾਨੀ ਹੈਗੀ। ਕਿਰਾ ਮੈਂ ਗੈਸ ਦੇਖਾਂ ਚੱਲੀ ਤਾਂ ਨਹੀਂ ਜਾਂਦਾ। ਚਾਹ ਬਣ ਗਈ, ਚਾਹ ਵੀ ਧਰਤੀ ਇੱਧਰ ਸਾਈਡ ਤੇ। ਚਲੋ ਚਾਹ ਆਪੇ ਪੀ ਲੂਗਾ ਮੁੱਗ ਜਦੋਂ ਪੀਣੀ ਹੋਈ। ਤੇ ਮੈਂ ਜਾਨੀ ਆ ਹੁਣ, ਪੁੱਛਦੀ ਆ ਉਹਨੂੰ ਵੀ ਕੀ ਕਹਿੰਦਾ ਗਾ, ਕਿਤੇ ਗਾਲੀ ਨਾ ਪੈ ਜੇ, ਮੈਂ ਤਾਂ ਡਰ ਵੀ ਲੱਗਦਾਗਾ। ਇੱਕ ਤਾਂ ਸਿੱਧੇ ਮੂੰਹ ਨਾਲ ਬੋਲਦਾ ਵੀ ਨਹੀਂ ਹੈਗਾ। ਸੁੱਤੇ ਪਏ ਆ ਜੀ?
ਹਾਂ ਪੈ ਗਿਆ ਸੀ।
ਮੈਂ ਜਾਣਾ ਸੀਗਾ ਉੱਥੇ, ਵਗ ਜਾ।
ਹੁਣ ਤੂੰ ਕਿੱਦਾਂ ਡੌਰ ਕੱਢ ਲਈ?
ਟੌਰ ਕਿੱਥੇ ਕੱਢੀ ਆ, ਮਾੜਾ ਜਿਹੇ ਬਾਲ ਵਾਹੇ ਨੇ, ਤੂੰ ਤਾਂ ਉਹ ਲੱਗਣ ਲੱਗ ਜਾ ਕਰ ਮੇਰੇ ਤੇ। ਕਦੇ ਤੈਨੂੰ ਮੈਂ ਵਧੀਆ ਨਹੀਂ ਲੱਗਦੀ ਹੈਗੀ?
ਤੈਨੂੰ ਕਿਹਾ ਸੀ ਬਾਬੇ ਕੋਲੇ ਤੂੰ ਨਾ ਜਾਇਆ ਕਰ।
ਬਾਲ ਜਾਂਦੇ ਐ ਕਾਹਤੋਂ ਕਰ ਦਾਂਗਾ, ਕਦੇ ਮੇਰੀ ਵੀ ਸੁਣ ਲਿਆ ਕਰ ਗੱਲ ਤੂੰ।
ਤੁਸੀਂ ਤਾਂ ਸਿੱਧੀਆਂ ਚੱਲਦੀਆਂ ਹੈਗੀਆਂ, ਕਿੰਨੀ ਕਹਦੇ ਸੁਣ ਤਾਂ।
ਸਿੱਧੇ ਚੱਲਣ ਨੂੰ ਮੈਂ ਪੁੱਠੀ ਕਿੱਤੇ ਚੱਲਦੀ ਆ? ਮੈਂ ਤਾਂ ਤੇਰੇ ਨਾਲ ਚੱਲਦੀ ਆ, ਜਿਵੇਂ ਤੂੰ ਕਹਿਣਾ ਗਾ ਉਵੇਂ ਚੱਲਦੀ ਆ ਮੈਂ।
ਚੰਗਾ ਵਗ ਜਾ, ਜਾਇਆ ਬਾਬੇ ਕੋਲ।
ਲੈ ਚੰਗਾ ਪੈਸੇ ਦੇ ਦੇ।
ਪੈਸੇ ਨਹੀਂ ਹੈਗੇ ਮੇਰੇ ਕੋਲ।
ਚੰਗਾ ਚੱਲ, ਮੇਰੇ ਕੋਲ ਹੈਗਾ ਸੌ ਰੁਪਇਆ, ਮੈਂ ਵਗ ਜਾ।
ਵਗ ਜਾ, ਘੰਟੇ ਤੋਂ ਪਹਿਲਾਂ ਆ ਜਾਂਦੇ, ਹੁਣ ਦੱਸਤਾ।
ਲੈ ਉੱਥੇ ਵੱਧ ਟਾਈਮ ਵੀ ਲੱਗ ਸਕਦਾਗਾ।
ਆਏ ਵੱਧ ਕਿਉਂ ਲੱਗ ਸਕਦਾ ਹੈਗਾ?
ਕੋਈ ਨਾ, ਫੇਰ ਐਂ ਤਾਂ ਦੋ ਘੰਟੇ ਵੀ ਲੱਗ ਸਕਦੇ ਨੇ।
ਆਏ ਨਹੀਂ ਮੇਰਾ ਗਰਮ ਦਾ ਘੰਟੇ।
ਲੈ ਚੰਗਾ ਮੈਂ ਆਜੂ, ਮਾੜਾ ਜਿਹਾ ਕਰਨਾ ਨੂੰ ਫੋਨ ਕਰ ਲਾਂ ਮੈਂ। ਹੈਲੋ, ਹਾਂ ਕਰਨਾ ਤਿਆਰ ਹੋ ਗਈ ਭੈਣੇ? ਮੈਂ ਆਈ ਜਾਨੀ ਹੈਗੀ ਤੇ ਤੂੰ ਚੰਗਾ ਗੇਟ 'ਚ ਆ ਜਾ, ਠੀਕ ਆ? ਚੱਲ ਮੈਂ ਜਾਨੀ ਆ ਹੁਣ ਕਰਨਾ ਨਾਲ। ਅੱਜ ਤਾਂ ਸਾਡੇ ਵਾਲੇ ਵੱਡੇ ਦਾ ਕੰਘਾ ਕਰਕੇ ਹਟੂੰਗਾ, ਹੁਣ ਨੀ ਮੈਂ ਵੱਡੇ ਨੂੰ ਛੱਡਦੀ ਹੈਗੀ।
ਦੇਖ ਤਾਂ ਲਵਾਂ ਇੱਧਰ ਕਿਤੇ ਸਾਡੀ ਬੁੜੀ ਦੇ ਕੋਈ ਲਾ ਦੇ ਉਂਗਲਾਂ, ਕੋਈ ਦੇਖੀ ਤਾਂ ਨਹੀਂ ਜਾਂਦਾ ਹੈਗਾ ਵੀ ਤੁਹਾਡੀ ਦੁਪਹਿਰੇ ਦੁਪਹਿਰੇ ਪਤਾ ਨਹੀਂ ਕਿੱਥੇ ਜਾਂਦੀ ਸੀਗੀ। ਅੱਜ ਤਾਂ ਉਂਗਲਾਂ ਲਾਉਣ ਵਾਲੇ ਵੀ ਬਾਹਲੇ ਨੇ, ਤੈਨੂੰ ਪਤਾ ਹੀ ਹੈਗਾ। ਉਂਗਲਾਂ ਕਰਨਾ ਨੂੰ ਫੋਨ ਤਾਂ ਕੀਤਾਗਾ, ਕੀ ਪਤਾ ਨਿਕਲੂਗੀ ਕਿ ਨਾ ਛੇਤੀ, ਕਿਤੇ ਕੋਈ ਮੈਨੂੰ ਦੇਖ ਵੀ ਨਾ ਲਵੇ ਗਵਾਂਢਣ। ਸਾਡੀ ਬੁੜੀ ਦੇ ਕੰਨ ਭਰਨ ਲੱਗਿਆ ਮਿੰਟ ਲਾਉਂਦੀਆਂ ਨੇ। ਕਰਨਾ ਵੀ ਹੈ ਹੀ ਨਹੀਂ ਕਿਸੇ ਕੰਮ ਦੀ ਹੁਣ ਤਾਂ। ਮੈਂ ਬਸ ਉਹਦੇ ਨਾਲ ਇੱਕ ਤੁਰਤਾ ਪਈ, ਨਾਲੇ ਮੈਨੂੰ ਘਰੇ ਗਾਲਾਂ ਪੈਣਗੀਆਂ, ਤੂੰ ਕਰਨਾ ਨਾ ਕਿਉਂ ਗਈ। ਆ ਜਾ, ਪਤਾ ਨੀ ਕੀ ਕਰੀ ਜਾਂਦੀ ਆ, ਹਜੇ ਘਰੋਂ ਹੀ ਨੀ ਨਿਕਲਦੀ ਹੈਗੀ। ਮੈਨੂੰ ਕਦੋਂ ਦਾ ਗਲੀ 'ਚ ਖੜਾਇਆ ਹੈਗਾ, ਆਪ ਹਜੇ ਨਿਕਲਦੀ ਨੀ। ਕਰਨਾ
ਆ ਜਾ ਭੈਣੇ।
ਆ ਗਈ ਹੁਣ, ਆ ਜਾ ਚੱਲ ਗਏ। ਤੂੰ ਤਾਂ ਕਦੋਂ ਦੀ ਮੈਨੂੰ ਉਹ ਕਰੀ ਜਾਂਦੀ ਆਂ।
ਭਾਂਡੇ ਸੀ ਚਾਰ।
ਘੰਟੇ ਦਾ ਤੈਨੂੰ ਫੋਨ ਕਰਿਆਗਾ, ਤੂੰ ਆ ਨਹੀਂ ਸਕਦੀ ਹੈਗੀ? ਟਾਈਮ ਨਾਲ ਚੱਲ ਗਏ ਆਪਾਂ, ਫਿਰ ਮੈਂ ਆ ਕੇ ਘਰੇ ਕੰਮ ਵੀ ਕਰਨਾ, ਧਾਰਾਂ ਵੀ ਕੱਢਣੀਆਂ ਨੇਗੀਆਂ ਮੈਂ।
ਹੈਗੇ ਨੇ ਤੇਰੇ ਕੋਲ ਪੈਸੇ?
ਪੈਸੇ ਮੇਰੇ ਕੋਲ ਸੌ ਰੁਪਏ ਤਾਂ ਹੈਗਾ, ਬਹੁਤ ਹੈਗਾ।
ਲਾ ਫਿਰ ਮੈਂ ਚੱਕ ਲੈਣੀ ਆ।
ਚੱਕ ਲੈ ਫਿਰ, ਜੇ ਚੱਲਣਾ ਤਾਂ ਛੇਤੀ ਚੱਲ ਗਏ ਆਪਾਂ। ਤੂੰ ਤਾਂ ਉਹੀ ਗੱਲ ਕਰਤੀ ਫੇਰ, ਨਾਲੇ ਮੈਨੂੰ ਟਾਈਮ ਲਵਾਈ ਜਾਨੀ ਹੈਗੀ। ਤੈਨੂੰ ਮੈਂ ਫੋਨ ਤਾਂ ਕਦੋਂ ਦਾ ਕਰਿਆਗਾ।
ਚੱਲ ਆ ਚਲੀ।
ਚੱਲ ਆ ਜਾ ਬਈ, ਹੁਣ ਗੱਲ ਗੁੱਲ ਤੂੰ ਸਮਾਰ ਕੇ ਕਰ ਲਈ, ਠੀਕ ਆ ਨਾ? ਤੇਰੀ ਜ਼ਿੰਮੇਵਾਰੀ ਹੈਗੀ।
ਹਾਂ, ਮੈਂ ਆਪੇ ਆਪੇ ਗੱਲ ਕਰ।
ਬਸ ਆਪਾਂ ਪੱਕਾ ਕੰਮ ਕਰਾਉਣਾਗਾ, ਠੀਕ ਆ? ਕਰਨਾ ਤੋਂ ਤਾਂ ਬਾਹਲਾ ਲੇਟ ਕਰਾ ਤਾੜਿਆ। ਮੈਂ ਘਰੇ ਆ ਕੇ ਧਾਰਾਂ ਵੀ ਕੱਢਣੀਆਂ ਨੇਗੀਆਂ, ਮੁੜ ਕੇ ਫੇਰ ਮੈਨੂੰ ਘਰੇ ਗਾਲਾਂ ਮਿਲਣਗੀਆਂ।
ਆ ਜਾਂਗੇ ਆ।
ਆ ਕਿੱਥੇ ਜਾਵਾਂਗੇ, ਟਾਈਮ ਪਤਾ ਕਿੰਨਾ ਲੱਗੂਗਾ ਇੱਥੇ।